ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਗੱਲ ਕਰਦੇ ਹਾਂ ਇਸ ਵਾਇਰਲ ਹੋ ਰਹੇ ਵੀਡੀਓ ਦੇ ਬਾਰੇ, ਜਿਸ ਦੇ ਵਿੱਚ gurbani ਦੇ ਸ਼ਬਦਾਂ ਦੀ beadbi ਕੀਤੀ ਗਈ ਹੈ। ਦਰਅਸਲ ਇਹ ਜਿਹੜਾ ਵੀਡੀਓ ਹੈ ਉਹ ਪਟਿਆਲਾ ਸ਼ਹਿਰ ਦਾ ਵੀਡੀਓ ਹੈ, ਜਿੱਥੇ ਸੜਕ ਦੇ ਉੱਪਰ ਕਿਸੇ ਵਿਅਕਤੀ ਦੇ ਵੱਲੋਂ ਫੁੱਟਪਾਥ ਦੇ ਉੱਪਰ ਹੀ gurbani ਦੇ ਸ਼ਬਦ ਲਿਖ ਦਿੱਤੇ ਗਏ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਦੋਸਤੋ, ਸਤਿਗੁਰੂ ਲਿਖਿਆ ਹੋਇਆ ਹੈ, ਏਕ ਓੰਕਾਰ ਵੀ ਲਿਖਿਆ ਹੋਇਆ ਹੈ ਤੇ ਹੋਰ ਕਈ ਸ਼ਬਦ ਵੀ gurbani ਦੇ ਇਸ ਫੁੱਟਪਾਥ ਦੇ ਉੱਪਰ ਲਿਖੇ ਹੋਏ ਹਨ ਤੇ ਲੋਕ ਇਸ ਦੇ ਉੱਪਰ ਦੀ ਪੈਰ ਰੱਖ ਰੱਖ ਕੇ ਵੀ ਲੰਘ ਰਹੇ ਨੇ। ਦੋਸਤੋ, ਪਟਿਆਲਾ ਸ਼ਹਿਰ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਹੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਤੇ ਪੰਜਾਬ ਦੇ ਵਿੱਚ ਸਿੱਖ ਧਰਮ ਦਾ ਹਰ ਇੱਕ ਨੂੰ ਪਤਾ ਹੈ, sikhi ਦੀ ਮਰਿਆਦਾ ਦਾ ਵੀ ਹਰ ਇੱਕ ਨੂੰ ਪਤਾ ਹੈ ਤੇ gurbani ਦੀ ਮਰਿਆਦਾ ਦਾ ਵੀ ਹਰ ਇੱਕ ਨੂੰ ਪਤਾ ਹੈ ਕਿ gurbani ਨੂੰ ਕਿਵੇਂ ਪੜ੍ਹਨਾ ਹੈ, ਕਿਵੇਂ ਸੁਣਨਾ ਹੈ। ਤੇ ਦੋਸਤੋ, ਇਹ ਬਹੁਤ ਵੱਡੀ ਮੂਰਖਤਾ ਵਾਲੀ ਗੱਲ ਕੀਤੀ ਗਈ ਹੈ ਕਿਸੇ ਵਿਅਕਤੀ ਦੇ ਵੱਲੋਂ, ਜਿਸ ਨੇ ਵੀ ਇਹ gurbani ਦੇ ਪਵਿੱਤਰ ਸ਼ਬਦਾਂ ਨੂੰ ਫੁੱਟਪਾਥ ਦੇ ਉੱਪਰ ਲਿਖਿਆ ਹੈ। ਤੁਸੀਂ ਇਹ ਸੋਚੋ ਕਿ ਜਦੋਂ ਉਹ ਵਿਅਕਤੀ ਇਸ ਸੜਕ ਦੇ ਉੱਪਰ ਇਹ ਸ਼ਬਦ ਲਿਖ ਰਿਹਾ ਸੀ ਤਾਂ ਲੋਕ ਵੀ ਅਕਸਰ ਉੱਥੇ ਲੰਘ ਰਹੇ ਹੋਣਗੇ, ਆਪਣੇ ਸਿੱਖ ਬੰਦੇ ਵੀ ਕੋਲ ਦੀ ਲੰਘੇ ਹੋਣਗੇ ਤੇ ਕਿਸੇ ਨੇ ਉਸ ਨੂੰ ਕਿਉਂ ਨਹੀਂ ਹਟਾਇਆ, ਕੀ ਵਜ੍ਹਾ ਸੀ? ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ gurbani ਦੇ ਸ਼ਬਦ ਫੁੱਟਪਾਥ ਦੇ ਉੱਪਰ ਲਿਖੇ ਗਏ ਨੇ ਉਹ ਦਿਨ ਦੇ ਵੇਲੇ ਹੀ ਲਿਖੇ ਗਏ ਨੇ, ਕਿਉਂਕਿ ਜਦੋਂ ਨੇੜੇ ਤੇੜੇ ਦੇ ਲੋਕਾਂ ਨੂੰ ਪੁੱਛਿਆ ਗਿਆ ਤਾਂ ਇੱਕ ਭੀਖ ਮੰਗਣ ਵਾਲੀ ਔਰਤ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਇੱਕ ਵਿਅਕਤੀ ਆਇਆ ਸੀ ਤੇ ਉਸ ਦੇ ਵੱਲੋਂ ਇਹ ਜਿਹੜੇ ਸ਼ਬਦ ਨੇ gurbani ਦੇ ਲਿਖੇ ਗਏ ਨੇ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਟਿਆਲਾ ਸ਼ਹਿਰ ਦੇ ਵਿੱਚ ਆਪਣੇ ਸਿੱਖ ਭਾਈਆਂ ਦੇ ਹੁੰਦੇ ਹੋਏ ਵੀ ਕਿਸੇ ਨੇ ਐਡੀ ਵੱਡੀ ਮੂਰਖਤਾ ਵਾਲੀ ਗੱਲ ਕੀਤੀ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ ਜੇ। ਔਰ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਖਬਰ ਨੂੰ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜਰੂਰ ਜੁੜ ਜਾਓ। ਮਿਲਾਂਗੇ ਇੱਕ ਹੋਰ ਨਵੀਂ ਖਬਰ ਦੇ ਨਾਲ।